ਗੁਰੂ ਨੇ ਵਿਕਾਰ ਛੱਡਣ ਨੂੰ ਕਿਹਾ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਨਿੰਦਾ, ਚੁਗਲੀ, ਬੁਰਾਈਆਂ, ਬੁਰਾ ਕਰਨਾ, ਬੁਰਾ ਸੋਚਣਾ, ਇਹ ਛੱਡਣ ਵਾਸਤੇ ਕਿਹਾ ਸੀ। ਤਿਆਗਣਾ, ਤਿਆਗਨ, ਨੇਕਾ, ਕਾਮ, ਕ੍ਰੋਧ, ਲੋਭ, ਮੋਹ ਤਿਆਗਣਾ। ਇੱਥੇ ਬੰਦਾ ਇਹਨਾਂ ਨੂੰ ਅਪਣਾਈ ਫਿਰਦਾ ਹੈ ਤੇ ਗੁਣਾਂ ਨੂੰ ਛੱਡੀ ਫਿਰਦਾ ਹੈ। ਅੰਦਰ ਵਿਕਾਰ ਭਰੇ ਨੇ, ਅੰਦਰ ਅਵਗੁਣ ਬੈਠੇ ਨੇ, ਗੁਣ ਸਾਡੇ 'ਚ ਕੋਈ ਨਹੀਂ, ਕਿਉਂਕਿ ਇਹ ਮੈਂ ਨਹੀਂ ਕਹਿ ਰਿਹਾ, ਗੁਰੂ ਸਾਹਿਬ ਕਹਿੰਦੇ ਨੇ ਹਮ ਅਵਗੁਣ ਭਰੇ ਏਕ ਗੁਣ ਨਾਹੀ। ਸਾਡੇ 'ਚ ਇੱਕ ਵੀ ਗੁਣ ਨਹੀਂ, ਅਸੀਂ ਅਵਗੁਣਾਂ ਦੇ ਭਰੇ ਹਾਂ। ਕਿੰਨੇ ਗੁਣ ਹੈ ਪਤਾ ਹੀ ਨਹੀਂ ਕੋਈ। ਅਸੀਂ ਖੱਤੇ ਬਹੁਤ ਕਮਾਵਦੇ, ਪਤਾ ਨਹੀਂ ਦਿਨ 'ਚ ਕਿੰਨੇ ਕੁ ਪਾਪ ਕਰਨੇ ਆ, ਕਿੰਨੇ ਕੁ ਗਲਤੀਆਂ ਕਰ ਦਿੰਦੇ ਆ। ਅੱਖਾਂ ਨਾਲ, ਜ਼ੁਬਾਨ ਨਾਲ, ਨੇਤਰਾਂ ਨਾਲ, ਹੱਥਾਂ ਨਾਲ, ਪੈਰਾਂ ਨਾਲ, ਸੋਚ ਨਾਲ, ਮਨ ਨਾਲ, ਆਤਮਾ ਨਾਲ, ਬੇਅੰਤ ਪ੍ਰਕਾਰ ਤਰੀਕੇ ਨਾਲ ਅਸੀਂ ਖੱਤੇ ਬਹੁਤ ਕਮਾਵਦੇ, ਅੰਤ ਨਾ ਪਾਰਾਵਾਰ। ਕਹੋ ਗੁਰੂ ਨੂੰ ਮਹਾਰਾਜ ਹਰ ਕਿਰਪਾ ਕਰਕੇ ਬਖਸ਼ ਲਿਓ, ਸਾਨੂੰ ਬਖਸ਼ ਲਓ। ਕੌਣ ਆ ਅਸੀਂ? ਹਉ ਪਾਪੀ ਵੱਡ ਗੁਨਹਗਾਰ। ਅਸੀਂ ਗੁਨਾਹਗਾਰ, ਅਸੀਂ ਪਾਪੀ ਹਾਂ। ਹਉ ਪਾਪੀ ਤੂੰ ਬਖਸ਼ਣਹਾਰ। ਸਤਿਗੁਰੂ ਤੁਸੀਂ ਬਖਸ਼ਣਹਾਰ ਹੋ, ਬਖਸ਼ਿੰਦ ਹੋ, ਫਿਰ ਵੀ ਸਾਨੂੰ ਗਲ ਨਾਲ ਲਾਉਂਦੇ ਹੋ। ਇੰਨਾ ਕੁਝ ਕਰਨ ਦੇ ਬਾਵਜੂਦ ਵੀ, ਇੰਨੀਆਂ ਗਲਤੀਆਂ ਕਰਨ ਦੇ, ਇੰਨੇ ਬੁਰੇ ਕੰਮ ਦੇ ਬਾਵਜੂਦ ਵੀ ਤੁਸੀਂ ਗਲ ਨਾਲ ਲਾਉਂਦੇ ਹੋ। ਇਹ ਸੁਭਾਅ ਹੈ ਤੁਹਾਡਾ। ਕਿਤੇ ਇੱਦਾਂ ਦਾ ਸੁਭਾਅ ਹਰ ਇੱਕ ਸੇਵਕ ਦਾ ਹੋਵੇ, ਹਰ ਇੱਕ ਸਿੱਖ ਦਾ ਹੋਵੇ। ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੰਦਾ। ਇੰਨਾ ਮਿੱਠ ਬੋਲੜਾ ਗੁਰੂ ਹੈ। ਇਸ ਕਰਕੇ ਗੁਰੂ ਦਾ ਹੁਕਮ ਮੰਨੋ। ਗੁਰੂ ਨਾਨਕ ਸਾਹਿਬ ਸਰੀਰ ਕਰਕੇ ਭਾਵੇਂ ਚਲੇ ਗਏ ਨੇ, ਸ਼ਬਦ ਕਰਕੇ ਅੱਜ ਵੀ ਬੋਲਦੇ ਪਏ ਨੇ, ਅੱਜ ਵੀ ਆਵਾਜ਼ ਉਠਾ ਰਹੇ ਨੇ, ਪਰ ਕੌਣ ਸੁਣਦਾ ਹੈ? ਅਸੀਂ ਗੁਰੂ ਦੇ, ਗੁਰੂ ਅਮਰਦਾਸ ਮਹਾਰਾਜ ਜੀ ਦੇ ਥਾਪੇ ਹੋਏ ਸੇਵਕ ਹਾਂ। ਬਾਈ ਮੰਜੀਆਂ, ਬਵੰਜਾ ਪੀੜ੍ਹੇ, ਪ੍ਰਚਾਰਕ, ਰਾਗੀ, ਢਾਡੀ ਗੁਰੂਆਂ ਨੇ ਬਣਾਏ ਨੇ। ਡਿਊਟੀ ਲਾਈ ਸਾਡੀ, ਅਸੀਂ ਬੋਲਣਾ ਹੈ। ਬਟ ਅੱਜ ਸਾਡੇ ਬੋਲਣ ਤੇ ਪਾਬੰਦੀ ਹੈ, ਗੱਲ ਕਰਨੀ ਨਹੀਂ ਚਾਹੁੰਦਾ, ਪਰ ਇਹ ਗੱਲਾਂ ਹੋ ਰਹੀਆਂ ਨੇ। ਬਾਣੀ 'ਚ ਜੋ ਲਿਖਿਆ ਉਹ ਅਸੀਂ ਪ੍ਰਚਾਰ ਕਰ ਰਹੇ ਹਾਂ। ਗੁਰੂ ਸਾਹਿਬ ਦੀ ਆਵਾਜ਼ ਨੂੰ ਅਸੀਂ ਰੋਕ ਨਹੀਂ ਸਕਦੇ, ਸੱਚ ਸੱਚ ਨੂੰ ਅਸੀਂ ਲੁ- ਲੁਕਾ ਨਹੀਂ ਸਕਦੇ। ਸੱਚਾਈ ਅੱਜ ਨਹੀਂ ਕੱਲ੍ਹ ਬਾਹਰ ਆ ਜਾਏਗੀ। ਸੱਚ ਕੌੜਾ ਲੱਗਦਾ, ਪਰ ਜਿਨ੍ਹਾਂ ਨੂੰ ਸੱਚ ਕੌੜਾ ਲੱਗਦਾ ਫਿਰ ਉਹ ਟੱਪਦਾ ਹੈ, ਬੋਲਦਾ ਹੈ। ਵੀ ਗ੍ਰੰਥੀ ਨੇ ਆਹ ਬੋਲਤਾ, ਗ੍ਰੰਥੀ ਇਹ ਗੱਲ ਕਰਦਾ ਪਿਆ, ਗ੍ਰੰਥੀ ਠੇਸ ਪਾ ਸਾਡੀ ਸ਼ਰਧਾ ਤੇ। ਕਿਹੜੀ ਸ਼ਰਧਾ ਤੁਹਾਡੀ ਵਿਖਾਓ? ਗੁਰੂ ਨੇ ਕਿਹਾ ਤੁਹਾਡੀ ਆਸਥਾ, ਸ਼ਰਧਾ, ਵਿਸ਼ਵਾਸ ਕਿਹਦੇ ਪ੍ਰਤੀ ਹੈ? ਉਹਦੇ ਵਿੱਚ ਮੈਨੂੰ ਇੱਕ ਵੀ ਰੱਤੀ ਮਾਤਰ ਵੀ ਕੋਈ ਸੱਚੀ ਲਗਨ ਦਿਖਾ ਦਿਓ ਜਿਹਦੇ ਕਰਕੇ ਤੁਹਾਡਾ ਰੱਬ ਨਾਲ ਪ੍ਰੇਮ ਹੋਵੇ।
ਵਿਸ਼ਵਾਸ ਹੋਵੇ। ਅਸੀਂ ਰੀਤਾਂ ਰਿਵਾਜ ਫੋਕੀਆਂ ਚੀਜ਼ਾਂ ਚੱਕੀ ਫਿਰਦੇ ਹਾਂ, ਜਿਨ੍ਹਾਂ ਦਾ ਕੌਡੀ ਭਰ ਵੀ ਮੁੱਲ ਨਹੀਂ ਪੈਂਦਾ।